ਲਓ ਵੀ ਮਿੱਤਰੋ, ਆ ਪ੍ਰੀਤ ਕੰਬਾਈਨ ਨਾ ਕੋਟਕਪੂਰੇ ਦੇ ਬਿਲਕੁਲ ਲਾਗੇ ਪਿੰਡ ਪੈ ਜਾਂਦਾ ਬੱਗਿਆਣਾ, ਉੱਥੇ ਵਿਕਾਊ ਖੜੀ ਹੈ। ਕੰਡੀਸ਼ਨ ਦੀ ਇਹ ਸਾਰੀ ਓਰੀਜਨਲ ਮਿੱਤਰੋ, ਕੋਈ ਵੀ ਭਰਾ ਖਰੀਦਣਾ ਚਾਹੁੰਦਾ ਹੈ, ਇੰਡੀਆ ਦੀ ਨੰਬਰ 1 ਨਹੀਂ, ਇਹ ਕਿਸਾਨ ਭਰਾਵਾਂ ਦੀ ਵੀ ਪਹਿਲੀ ਪਸੰਦ ਮਸ਼ੀਨ ਹੈ। ਰਿਮਾਂ ਦੀ ਚੈੱਕ ਕਰ ਲਓ, ਅਗਲੇ ਟਾਇਰਾਂ ਦੀ ਕੰਡੀਸ਼ਨ 80 ਪੈਸੇ ਆ ਮਿੱਤਰੋ। ਐਲੀਵੇਟਰ ਦੀ ਪੂਰੀ ਸਹੀ ਪਈ ਆ, ਕੋਈ ਟੁੱਟ ਭੱਜ ਨਹੀਂ। ਜੈਕ ਤਿੰਨੇ ਬਿਲਕੁਲ ਹੀ ਨਵੇਂ ਲੱਗੇ ਹੋਏ ਨੇ, ਪਿਛਲੇ ਸੀਜ਼ਨ ਹੀ ਬਾਈ ਹੋਰਾਂ ਨੇ ਨਵੇਂ ਲਵਾਏ ਆ। ਤੇ ਮਿੱਤਰੋ, ਪਿੱਛੋਂ ਪੂਛ ਤੋਂ ਚੈੱਕ ਕਰ ਲਓ। ਇਹ ਮਸ਼ੀਨ ਦਾ ਪੰਜਾਬ ਦਾ ਨੰਬਰ ਹੈ ਤੇ ਪਹਿਲੀ ਪਾਰਟੀ ਦੇ ਨਾਮ ਹੈ। ਕੁੱਲ ਮਿੱਤਰੋ 200 ਤੋਂ 225 ਰਕਬਾ ਜਿਹੜਾ ਇਹ ਪਿੰਡ ਦਾ ਹੀ ਮਸ਼ੀਨ ਕੱਟਦੀ ਹੈ। ਕੋਈ ਸੱਜਣ ਉਰੀ ਐਮਪੀ, ਯੂਪੀ ਜਾਂ ਹਿਮਾਚਲ ਨਹੀਂ ਜਾਂਦੇ, ਕਿਤੇ ਵੀ ਨਹੀਂ ਜਾਂਦੇ ਤੇ ਪੰਜਾਬ ਦੇ ਵਿੱਚ ਹੀ ਚੱਲਦੀ ਹੈ। ਤੁਸੀਂ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ, ਤੁਸੀਂ ਕੰਡੀਸ਼ਨ ਦੀ ਵੀ ਚੈੱਕ ਕਰ ਸਕਦੇ ਹੋ। 9 ਮਾਡਲ ਹੈ, ਪੰਜਾਬ ਦਾ ਨੰਬਰ ਹੈ ਤੇ ਪਿਛਲੇ ਪਾਸਿਓਂ ਤੁਹਾਨੂੰ ਸਟਾਹ ਵਾਕਰਾਂ ਦੀ ਵੀ ਚੈੱਕ ਕਰਵਾ ਦਿੰਦੇ ਆ। ਕਰੋ ਮਿੱਤਰੋ ਅੰਦਰੋਂ ਕੰਡੀਸ਼ਨ ਚੈੱਕ, ਯਾਨੀ ਕਿ ਪੂਰੀ ਘੈਂਟ ਕੰਡੀਸ਼ਨ ਹੈ। ਬਾਈ ਉਰੀ ਕਹਿੰਦੇ ਵੀਰੇ ਸਾਡੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ ਯਾਰ, ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ ਵੀ ਯਾਦ ਹੀ ਰੱਖੂ, 101% ਸਾਡੀ ਗਾਰੰਟੀ ਹੈ। ਬੇਸ਼ੱਕ ਪਿੰਡ ਦੇ ਵਿੱਚੋਂ ਪਤਾ ਵੀ ਕਰ ਲਓ ਵੀ ਕਿੱਦਾਂ ਦੇ ਸੱਜਣ ਨੇ। ਨੰਬਰ ਆਪਾਂ ਕੈਪਸ਼ਨ ਦੇ ਵਿੱਚ ਬਾਈ ਹੋਰਾਂ ਦਾ ਲਿਖਤਾ। 2009 ਮਾਡਲ ਹੈ ਤੇ ਗਾਰੰਟੀ ਪੂਰੀ ਫੁੱਲ ਹੈ, ਕਟਰ ਵੀ ਪੂਰਾ ਸਾਫ਼ ਪਿਆ।